ਅਗਲੀ ਗੱਲ ਮੈਂ ਮੋਦੀ ਜੀ ਨੂੰ ਦੱਸ ਦੇਣਾ ਚਾਹਣਾ, ਭੁਲੇਖੇ 'ਚ ਨਾ ਰਹਿ ਜਿਓ ਕਿਤੇ। ਅਗਰ ਕਿਸਾਨਾਂ ਦੀ ਅੱਜ ਤੁਸੀਂ ਫਸਲ ਮਾਰਤੀ ਨਾ, ਜੇ ਭਲਾ ਇਹਨਾਂ ਦਾ ਦਿਮਾਗ ਐਂ ਘੁੰਮ ਗਿਆ ਵੀ ਜੇ ਹੜ੍ਹਾਂ ਨਾਲ ਮਰੀ ਫਿਰ ਵੀ ਤਾਂ ਸਰਿਆ ਹੀ ਹੈ ਨਾ, ਤੇ ਆਪਾਂ ਇੱਕ ਸਾਲ ਡੇਢ ਸਾਲ ਬੀਜਦੇ ਹੀ ਨਹੀਂ। ਜੇ ਭਲਾ ਦਿਮਾਗ 'ਚ ਆਹ ਗੱਲ ਆ ਗਈ ਤੇ ਘੁੰਮ ਗਿਆ ਦਿਮਾਗ ਇੱਧਰ ਨੂੰ, ਤੇ ਇੱਕ ਡੇਢ ਸਾਲ ਫਸਲ ਨਾ ਨਾ ਬੀਜੀ, ਫਿਰ ਅੰਦਾਜ਼ਾ ਲਾਇਓ ਤੁਹਾਡੀ ਜਿਹੜੀ ਫੂਡ ਸਿਕਿਉਰਿਟੀ ਦਾ ਕੀ ਬਣੇਗਾ। ਪੰਜਾਬ ਤੇ ਹਰਿਆਣਾ ਹੀ ਆ ਜਿਹੜਾ ਤੁਹਾਨੂੰ ਅਨਾਜ ਪੂਰਾ ਕਰਕੇ ਦਿੰਦਾ, ਔਰ ਇਹਨਾਂ ਲੋਕਾਂ ਨੂੰ, ਕਿਸਾਨਾਂ ਨੂੰ ਤੁਸੀਂ ਘਸਿਆਰੇ ਬਣਾਉਣ ਤੇ ਤੁਰੇ ਹੋਏ ਹੋ। ਅਗਲੀ ਗੱਲ ਮੈਂ ਇਹ ਵੀ ਕਹਿਣੀ ਚਾਹਣਾ ਕਿ ਤੁਹਾਡੀਆਂ ਸਰਹੱਦਾਂ ਤੇ ਜਿਹੜਾ ਤੁਸੀਂ ਆਰਾਮ ਦੀ ਨੀਂਦ ਸੌਂਦੇ ਹੋ ਨਾ, ਸਰਹੱਦਾਂ ਤੇ ਖੜਾ ਹਰ ਜਵਾਨ ਜਿਹੜਾ ਗੋਲੀ ਦੇ ਸਾਹਮਣੇ ਖੜਾ ਉਹ ਸਾਡਾ ਹੈ। ਭੁਲੇਖੇ 'ਚ ਨਾ ਰਹਿ ਜਿਓ, ਉਹ ਕਿਸੇ ਅਡਾਨੀ ਦਾ ਪੁੱਤ ਨਹੀਂ ਖੜਾ, ਕਿਸੇ ਪੋਲੀਟੀਕਲ ਲੀਡਰ ਦਾ ਪੁੱਤ ਨਹੀਂ ਖੜਾ, ਕਿਸੇ ਅਫਸਰ ਦਾ ਪੁੱਤ ਨਹੀਂ ਖੜਾ, ਉੱਥੇ ਸਾਡੇ ਖੜੇ ਨੇ ਕਿਸਾਨ ਤੇ ਮਜ਼ਦੂਰ ਦੇ। ਜੇ ਭਲਾ ਉਹਨਾਂ ਦੇ ਮਨ 'ਚ ਵੀ ਇਹ ਗੱਲ ਆ ਗਈ ਕਿ ਜੇ ਸਾਡਿਆਂ ਨੂੰ ਤੁਸੀਂ ਮਾਰਨ ਤੁਰ ਪਏ ਹੋ ਤਾਂ ਅਸੀਂ ਤੁਹਾਡੀ ਨੌਕਰੀ ਤੋਂ ਕੀ ਲੈਣਾ ਬਈ, ਅਗਰ ਉਹਨਾਂ ਨੇ ਲੱਤ ਮਾਰ ਕੇ ਬਾਹਰ ਨਿਕਲਿਆ ਤਾਂ ਤੁਸੀਂ ਅੰਦਾਜ਼ਾ ਲਾਇਓ ਤੁਹਾਡਾ ਹਾਲ ਕੀ ਹੋਣਾ, ਤੁਸੀਂ ਦੇਸ਼ ਦਾ ਬੇੜਾ ਗਰਕ ਕਰਨ ਵਾਲਿਆਂ ਵਾਲਿਆਂ ਵਿੱਚ ਖੜੇ ਹੋ ਜਾਓਗੇ। ਸੋ ਇਸ ਕਰਕੇ ਵਕਤ ਆ, ਕਿਸਾਨਾਂ ਦੀ ਬਾਂਹ ਫੜੋ, ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਅਨਾਉਂਸ ਕਰੇ ਸਰਕਾਰ, ਤਾਂ ਕਿ ਸਾਡੇ ਕਿਸਾਨ ਜਿਹੜੇ ਅੱਜ ਇਸ ਹਾਲਾਤ ਦੇ ਵਿੱਚ ਨੇ ਇਹਨਾਂ ਨੂੰ ਮਦਦ ਦਿੱਤੀ ਜਾ ਸਕੇ।